ਉਹ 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 ਪੈਟਰੋਲਿੰਗ ਵਾਲਾ। ਹਾਂ, ਇਹ ਠੀਕ ਹੈ ਜੀ ਤੁਹਾਡੀ ਗੱਲ।
ਹਾਂਜੀ।
ਮੇਰਾ ਖਿਆਲ ਇੱਥੇ ਹੀ ਨਾ ਕਿਤੇ ਇਕੱਠੇ ਹੁੰਦੇ ਹੋਣ। ਆਹ ਦੇਖੋ ਤੁਸੀਂ, ਪਾਰਕ ਦੀ ਆ।
ਮੇਬੀ ਇੱਥੇ।
ਮੈਨੂੰ ਲੱਗਦਾ ਹੈਗਾ।
ਹਾਂ, ਆ ਤੁਸੀਂ
ਪੈਟਰੋਲਿੰਗ ਹਰ ਵੇਲੇ ਕਹਿੰਦੇ, ਕੈਮਰਾ ਵੀ ਹੈ, ਸੈਂਸਰ ਵੀ ਲਗਾਏ ਹੋਏ ਇਹਨਾਂ ਨੇ।
ਆ ਆ ਤੁਹਾਨੂੰ
ਆਹ ਨੋਟਿਸ ਦਿੱਤਾ ਵਾ, ਦੇਖੋ, ਯੂ ਐਸ ਕੈਨੇਡਾ ਬਾਰਡਰ। ਆਹ ਆਹ ਲਓ, ਹਾਂ।
ਹੂੰ।
United State from Canada inspected by customer officer. Anyone crossing the border from Canada is subject to the customer search authority under.
ਇੱਥੋਂ ਹੀ ਲੰਘਦੇ
ਉਹ ਹਾਂ, ਆ ਤੁਸੀਂ ਕ੍ਰਾਸ ਨਹੀਂ ਕਰ ਸਕਦੇ ਫਿਰ।
ਹੂੰ ਹੂੰ।
ਹੈ ਓ ਸੌਰੀ।
ਵੀਡੀਓ ਬਣਾ ਰਹੇ। ਫਲੈਗ ਆ ਮੋਰੇ, ਉਹਦਾ ਬਣਾ ਲਿਓ, ਅਮਰੀਕਨ ਫਲੈਗ।
ਹੂੰ ਹਾਂ। ਇੱਧਰ ਵੀ ਲੈ ਲੈਣਾ ਕੈਨੇਡਾ ਦਾ, ਇੱਧਰ ਘਰੇ ਦਾ ਹੈ।
ਇੱਧਰ ਕਿਸੇ ਘਰ ਲੱਗਾ।
ਰਾਈਟ ਹੈਂਡ ਸਾਈਡ ਤੇ ਕੈਨੇਡਾ ਦਾ ਕਿਸੇ ਦੇ ਘਰ ਲੱਗਿਆ ਵਾ। ਆ ਦੇਖਿਓ ਸਕਦੇ ਆ ਇੱਥੇ, ਇੱਧਰੋਂ ਮਾੜਾ ਜਿਹਾ।
ਹੂੰ।
ਪਿੱਛੇ ਜਿਹੜਾ ਆ ਸੀਗਾ ਆ ਆ ਸਾਰੇ ਕਸਟਮਰ ਆਫੀਸਰ ਹੀ ਆ ਇੱਥੇ।
ਉਹ ਫਿਰਦੇ ਆ।
ਹਾਂ, ਉਹ ਵੇਖੋ, ਉਹਨਾਂ ਨੇ ਆਪਾਂ ਨੂੰ ਹੁਣ ਜਦੋਂ ਆਪਾਂ ਲਾਈਨ ਕ੍ਰਾਸ ਕਰਾਂਗੇ, ਫੇਰ ਆਪਾਂ ਨੂੰ ਕਰ ਸਕਦੇ ਆ ਕੁਛ।
ਹੂੰ ਹੂੰ ਹੂੰ।
ਇਹੀ ਪਾਰਕਿੰਗ ਹੈ ਜੀ।
ਠੀਕ ਹੈ।
ਹੂੰ।
ਹੁਣ ਵਿਊ ਦੇਖ ਲਓ ਇੱਥੋਂ।
ਵਿਊ ਹੈ ਜੀ। ਇੱਥੋਂ ਵਿਊ ਜਿਹਾ ਬਣਾ ਲਓ।
ਆ ਆਹ ਕਸਟਮਰ।